ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਖਾਂ ਦਾ ਕੈਂਪ ਲੱਗ ਰਿਹਾ ਜੀ। ਸਵਰਗਵਾਸੀ ਸਰਦਾਰ ਸੁਖਚੈਨ ਸਿੰਘ ਗਿੱਲ ਜੀ ਦੀ ਯਾਦ ਵਿੱਚ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਸੁਪਨਿਆਂ ਦੇ ਘਰ ਪਿੰਡ hasanpur Ludhiana ਵਿਖੇ ਫ੍ਰੀ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨਾਂ ਦਾ ਕੈਂਪ ਲਾਇਆ ਜਾ ਰਿਹਾ, ਜਿੱਥੇ ਸ਼ੰਕਰਾ ਆਈ ਹਸਪੀਟਲ ਦੇ ਮਾਹਰ ਡਾਕਟਰਾਂ ਦੇ ਵੱਲੋਂ ਆਪਰੇਸ਼ਨ ਕੀਤੇ ਜਾਣਗੇ। ਇਹ ਕੈਂਪ ਆ ਜਿਹੜਾ ਮਿਤੀ ਇੱਕੀ ਜੁਲਾਈ ਵੀਹ ਸੌ ਪੱਚੀ ਦਿਨ ਸੋਮਵਾਰ ਨੂੰ ਸਵੇਰੇ ਨੌਂ ਵਜੇ ਤੋਂ ਦੁਪਹਿਰੇ ਦੋ ਵਜੇ ਤੱਕ ਲਗਾਇਆ ਜਾਊਗਾ ਜੀ। ਤੇ ਇਸ ਕੈਂਪ ਦੇ ਵਿੱਚ ਜਿੰਨੇ ਵੀ ਬਾਪੂ ਬਜ਼ੁਰਗ ਜਾਂ ਸਾਡੀਆਂ ਮਾਤਾਵਾਂ ਭੈਣਾਂ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਣਗੇ, ਉਹਨਾਂ ਨੂੰ ਉਸੇ ਦਿਨ ਹੀ ਸ਼ੰਕਰਾ ਆਈ ਹਸਪੀਟਲ 'ਚ ਦਾਖਲ ਕੀਤਾ ਜਾਊਗਾ ਤੇ ਦੂਸਰੇ ਦਿਨ ਉਹਨਾਂ ਦੇ ਬਾਈ ਤਰੀਕ ਨੂੰ ਆਪਰੇਸ਼ਨ ਕੀਤੇ ਜਾਣਗੇ। ਤੇ ਇਸ ਕੈਂਪ ਦਾ ਲਾਹਾ ਲੈਣ ਵਾਸਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਭਾਈ ਪਹੁੰਚੋ। ਤੇ ਇੱਕ ਅਸੀਂ ਹਰੇਕ ਮੈਂਬਰ ਨੂੰ ਜਿਨ੍ਹਾਂ ਦੀ ਅੱਖਾਂ ਦੀ ਸਰਜਰੀ ਹੋਊਗੀ, ਉਹਨਾਂ ਨੂੰ ਅਸੀਂ ਰੁੱਖਾਂ ਦਾ ਲੰਗਰ ਲਗਾਇਆ ਹੋਇਆ ਕਿ ਇੱਕ ਰੁੱਖ ਦੇਵਾਂਗੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ। ਇਹ ਰੁੱਖਾਂ ਦੀ ਸੇਵਾ ਜਿਹੜੀ ਨਾ ਰੁੱਖ ਲਗਾਓ ਭਵਿੱਖ ਬਚਾਓ ਦੇ ਨਾਅਰੇ ਹੇਠ ਅਸੀਂ ਕਰ ਰਹੇ ਹਾਂ। ਤੇ ਇਹ ਬਾਪੂ ਗੋਪਾਲ ਜੀ ਹੁਣਾਂ ਵੱਲੋਂ, ਸਾਡੇ ਪਰਿਵਾਰ ਵੱਲੋਂ, ਹੁਣ ਤੱਕ ਸਾਰੇ ਪਰਿਵਾਰਕ ਮੈਂਬਰਾਂ ਵੱਲੋਂ ਪਿਛਲੇ ਨੌਂ ਸਾਲਾਂ 'ਚ ਕਰੀਬ ਪਝੱਤਰ ਹਜ਼ਾਰ ਤੋਂ ਵੱਧ ਰੁੱਖ ਜਿਹੜੇ ਲਗਾਏ ਜਾ ਚੁੱਕੇ ਆ ਤੇ ਜਾਂ ਲੰਗਰ ਦੇ ਰੂਪ ਦੇ ਵਿੱਚ ਵੰਡੇ ਜਾ ਚੁੱਕੇ ਆ। ਤੇ ਜਿੰਨੇ ਵੀ ਰੁੱਖ ਅਸੀਂ ਇੱਥੇ ਲਾਏ ਆ ਆਪਣੇ ਆਸ-ਪਾਸ, ਉਹ ਬੜੀ ਚੰਗੇ ਤਰੀਕੇ ਨਾਲ ਉਹਨਾਂ ਦੀ ਸੰਭਾਲ ਵੀ ਕੀਤੀ ਗਈ ਆ ਤੇ ਉਹ ਅੱਜ ਪੂਰੇ ਲਹਿਲਹਾ ਵੀ ਰਹੇ ਨੇ, ਪੂਰੀ ਹਰਿਆਲੀ ਸਾਡੇ। ਜਦੋਂ ਇੱਥੇ ਅਸੀਂ ਦੋ ਹਜ਼ਾਰ ਅਠਾਰਾਂ ਚ ਆ ਕੇ ਪੈਰ ਰੱਖਿਆ ਸੀ, ਸਾਡੇ ਖੇਤ ਦੇ ਵਿੱਚ ਇੱਕੋ ਹੀ ਦਰਖਤ ਸੀਗਾ, ਆਹ ਇੱਕ ਪਿੱਪਲ ਦਾ ਦਰਖਤ ਸੀਗਾ ਜਿਹੜਾ ਖੜਾ, ਤੇ ਇਹ ਵੀ ਸਾਡੇ ਤਾਇਆ ਜੀ ਦੀ ਜ਼ਮੀਨ ਸੀ ਜਿਹੜੀ ਉਹਦੇ ਵਿੱਚ ਸੀ, ਬਾਕੀ ਕੋਈ ਵੀ ਦਰਖਤ ਨਹੀਂ ਸੀ ਇੱਥੇ ਆਸ-ਪਾਸ। ਤੇ ਫਿਰ ਇਹ ਸਾਰੇ ਦਰਖਤ ਲਗਾਏ ਗਏ ਆ। ਤੇ ਇਸੇ ਤਰ੍ਹਾਂ ਹੀ ਅਸੀਂ ਜੇ ਆਪਣੀ ਜ਼ਿੰਦਗੀ ਦੇ ਵਿੱਚ ਹਰੇਕ ਆਪਣੇ ਜਨਮ ਦਿਨ ਤੇ ਜਾਂ ਐਨਵਰਸਰੀ ਤੇ ਇਹ ਦਰਖਤ ਲਗਾਈਏ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾ ਸਕਦੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। ਇਹ ਰੁੱਖਾਂ ਦਾ ਲੰਗਰ ਹੈ ਜੀ ਸਾਡਾ। ਇਹ ਰੁੱਖਾਂ ਦੇ ਲੰਗਰ ਦੇ ਵਿੱਚ ਤੁਸੀਂ ਦੇਖੋਗੇ ਤੇ ਸਾਰੇ ਤਰ੍ਹਾਂ ਦੇ, ਯਾਨੀ ਕਿ ਜਿਹੜੇ ਸਾਡੇ ਰਵਾਇਤੀ ਨੇ, ਜਿਵੇਂ ਬਕੈਣ ਹੋ ਗਈ, ਕਚਨਾਰ ਹੋ ਗਈ, ਨਿੰਮ ਹੋ ਗਈ, ਜਾਮਣ ਹੋ ਗਈ, ਖੰਜੂਰ ਹੋ ਗਈ, ਚਾਂਦਨੀ ਫੁੱਲਾਂ ਵਾਲੇ ਵੀ ਹੈਗੇ ਆ, ਕੇਸੀਆ ਏਰੀ ਹੋ ਗਈ, ਇਹ ਵੀ ਫੁੱਲਾਂ ਵਾਲਾ, ਕੇਸੀਆ ਸ਼ਾਮ ਹੋ ਗਈ, ਟਾਹਲੀ ਹੋ ਗਈ। ਇਹ ਅਸੀਂ ਦਰਖਤ ਆ ਜਿਹੜੇ ਇਹ ਸਾਰੇ ਅਸੀਂ ਇੱਥੇ ਵੰਡਦੇ ਆ। ਰੁੱਖ ਆ ਜਿਹੜੇ ਰੁੱਖ ਲਗਾਓ ਭਵਿੱਖ ਬਚਾਓ ਦੇ ਨਾਅਰੇ ਹੇਠ ਇਹ ਸੇਵਾ ਅਸੀਂ ਸ਼ੁਰੂ ਕੀਤੀ ਹੋਈ ਆ ਤੇ ਇਹ ਦੋ ਮਹੀਨੇ ਲਗਾਤਾਰ ਚੱਲੂਗੀ ਸੇਵਾ। ਜਿੰਨੇ ਵੀ ਸਾਡੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਇੱਥੇ ਕੋਈ ਦਵਾਈ ਲੈਣ ਆਉਂਦਾ ਜਾਂ ਕੋਈ ਮਿਲਣ ਆਉਂਦਾ, ਵਿਜ਼ਿਟ ਕਰਨ ਆਉਂਦਾ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਥੇ ਆਇਆਂ ਨੂੰ ਇੱਕ ਇੱਕ ਰੁੱਖ ਦਿੰਦੇ ਆ। ਇਦਾਂ ਹੀ ਅਸੀਂ ਆਲ੍ਹਣੇ ਲਾਏ ਹੋਏ ਆ, ਸਾਡੇ ਸੰਦੀਪ ਵੀਰ ਹੁਣਾਂ ਵੱਲੋਂ ਆਲ੍ਹਣਿਆਂ ਦੀ ਸੇਵਾ ਕੀਤੀ ਗਈ ਸੀਗੀ ਤੇ ਆ ਸਾਰੇ ਆਲ੍ਹਣੇ ਲੱਗੇ ਤੇ ਜਿਨ੍ਹਾਂ ਦੇ ਵਿੱਚ ਪ੍ਰੋਪਰਲੀ ਚਿੜੀਆਂ, ਨਿੱਕੇ ਨਿੱਕੇ ਪੰਛੀ ਆਪਣਾ ਵਾਸ ਕਰਦੇ ਨੇ, ਆਪਣਾ ਘਰ ਬਣਾ ਕੇ ਇਹਨਾਂ ਦੇ ਵਿੱਚ ਰਹਿੰਦੇ ਨੇ। ਤੇ ਇਦਾਂ ਦੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਸਾਨੂੰ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ ਜੀ। ਤੇ ਵਾਹਿਗੁਰੂ ਕਿਰਪਾ ਕਰਨ, ਤੁਸੀਂ ਸਾਰੇ ਜ਼ਰੂਰ ਸੁਪਨਿਆਂ ਦੇ ਘਰ ਨਾਲ ਜੁੜ ਕੇ ਆਪਣੀਆਂ ਦੁਆਵਾਂ ਅਸੀਸਾਂ ਵੀ ਦਿੰਦੇ ਰਿਹਾ ਕਰੋ ਤੇ ਨਾਲ ਸੇਵਾਵਾਂ ਵੀ ਕਰਦੇ ਰਿਹਾ ਕਰੋ। ਹੁਣ ਸਾਡੀਆਂ ਮਾਵਾਂ ਤੇ ਭੈਣਾਂ ਵਾਸਤੇ ਅਸੀਂ ਘਰ ਬਣਾਉਣ ਲੱਗੇ ਹਾਂ ਜੀ, ਕਿਉਂਕਿ ਬੀਬੀਆਂ ਤੇ ਭੈਣਾਂ ਤੇ ਬਾਪੂ ਬਜ਼ੁਰਗ ਤੇ ਵੀਰ ਸਾਰੇ ਇੱਕੋ ਪਾਸੇ ਹੀ ਰਹਿੰਦੇ ਇਸੇ ਘਰ 'ਚ ਹੀ, ਤੇ ਵਿਹੜਾ ਬਹੁਤ ਛੋਟਾ ਤੇ ਬੜੀ ਦਿੱਕਤ ਆਉਂਦੀ ਹੈ ਸਾਰਿਆਂ ਨੂੰ। ਤੇ ਇਸ ਕਰਕੇ ਅਸੀਂ ਨਵਾਂ ਬੀਬੀਆਂ ਵਾਸਤੇ ਅਲੱਗ ਘਰ ਬਣਾਉਣ ਲੱਗੇ ਹਾਂ ਜੀ, ਤੇ ਤੁਸੀਂ ਉਹਦੇ 'ਚ ਵੀ ਸਾਨੂੰ ਸਹਿਯੋਗ ਦਿਓ ਜੀ, ਕਿਉਂਕਿ ਬੜੇ ਵੱਡੇ ਪ੍ਰੋਜੈਕਟ ਆ ਇਹ। ਜਦੋਂ ਆਹ ਬਿਲਡਿੰਗ ਬਣੀ ਸੀਗੀ ਤੇ ਉਦੋਂ ਸੋਚਿਆ ਨਹੀਂ ਸੀਗਾ, ਪਰ ਹੁਣ ਇਹ ਬਾਰਾਂ ਤੇਰਾਂ ਕਰੋੜ ਰੁਪਈਆ ਇਸ ਬਿਲਡਿੰਗ ਤੇ ਲੱਗ ਚੁੱਕਿਆ, ਪਰ ਹਜੇ ਵੀ ਕੰਪਲੀਟ ਨਹੀਂ ਹੋਈ। ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਕੋਈ ਭੈਣ ਭਰਾ ਸਰੀਏ ਦੀ ਮਦਦ ਹੀ ਕਰ ਦੇਣ। ਸਰੀਆ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਵੱਡੀ ਗਿਣਤੀ 'ਚ ਲੱਗਦਾ ਵਾ। ਤੇ ਬਾਕੀ ਬੇਨਤੀ ਹੈ ਜੀ ਫੇਰ ਤੋਂ, ਅੱਖਾਂ ਦਾ ਕੈਂਪ ਆ ਜਿਹੜਾ ਉਹ ਲੱਗਣ ਜਾ ਰਿਹਾ ਇੱਕੀ ਤਰੀਕ ਨੂੰ, ਤੇ ਉਸ ਕੈਂਪ ਦੇ ਉੱਤੇ ਅਸੀਂ ਨਾਲ ਦਵਾਈਆਂ ਦੇ ਜਿੱਥੇ ਸੇਵਾ ਕਰਦੇ ਹਾਂ ਜਾਂ ਅੱਖਾਂ ਦੇ ਚੈੱਕਅਪ ਕਰਦੇ ਹਾਂ, ਉੱਥੇ ਅਸੀਂ ਨਾਲ ਰੁੱਖਾਂ ਦਾ ਲੰਗਰ ਵੀ ਲਗਾਇਆ ਹੋਇਆ। ਇਸ ਰੁੱਖਾਂ ਦੇ ਲੰਗਰ ਵਿੱਚ ਵੀ ਤੁਸੀਂ ਜ਼ਰੂਰ ਯੋਗਦਾਨ ਪਾਇਓ, ਇੱਕ ਇੱਕ ਰੁੱਖ ਲੈ ਕੇ ਜਾਇਓ ਤੇ ਉੱਥੇ ਜਾ ਕੇ ਇਹ ਰੁੱਖ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੁੱਖ ਲਗਾਇਓ ਜੀ। ਤੇ ਇਹ ਸੁਖਚੈਨ ਸਿੰਘ ਗਿੱਲ ਉਹਨਾਂ ਦੀ ਯਾਦ ਵਿੱਚ ਲੱਗੇ ਹੋਏ ਕੈਂਪ 'ਚ ਵੀ ਆਪਣੇ ਬਾਪੂ ਬਜ਼ੁਰਗਾਂ ਨੂੰ, ਆਂਢ ਗੁਆਂਢ, ਆਸ-ਪਾਸ ਦੇ ਜੇ ਕੋਈ ਵੀ ਲੋੜਵੰਦ ਮੈਂਬਰ ਹੈ ਜਿਨ੍ਹਾਂ ਨੂੰ ਕੋਈ ਅੱਖਾਂ ਦੀ ਸਮੱਸਿਆ, ਅੱਖਾਂ ਦੀ ਸਮੱਸਿਆ ਕਿਸੇ ਤਰ੍ਹਾਂ ਦੀ ਵੀ ਹੋਵੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਜੇ ਕਿਸੇ ਦੇ ਪੁਤਲੀ ਪੈਣ ਵਾਲੀ ਆ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਪੁਤਲੀ ਪਵਾ ਸਕੀਏ। ਤੇ ਵਾਹਿਗੁਰੂ ਮਿਹਰ ਕਰਨ, ਤੁਸੀਂ ਆਪਣਾ ਫਰਜ਼ ਨਿਭਾਇਓ, ਉਹਨਾਂ ਲੋਕਾਂ ਨੂੰ ਇੱਥੇ ਤੱਕ ਲੈ ਕੇ ਆਇਓ, ਅਸੀਂ ਆਪਣਾ ਫਰਜ਼ ਨਿਭਾਵਾਂਗੇ। ਕੋਸ਼ਿਸ਼ ਕਰਾਂਗੇ ਵੀ ਜੇ ਕਿਤੇ ਮਹਾਰਾਜ ਬਾਂਹ ਫੜ ਲੈਣ ਕਿਸੇ ਤਰੀਕੇ, ਕਿਸੇ ਦੀ ਅੱਖਾਂ ਦੀ ਲਾਈਟ ਆ ਜਾਵੇ, ਖਰਚਾ ਜਿੰਨਾ ਮਰਜ਼ੀ ਹੋ ਜਾਵੇ, ਉਹ ਵਾਹਿਗੁਰੂ ਜੀ ਨੇ ਆਪੇ ਹੀ ਕਰਾ ਲੈਣਾ ਭੈਣ ਭਰਾਵਾਂ ਤੋਂ। ਬਸ ਤੁਸੀਂ ਆਪਣਾ ਫਰਜ਼ ਨਿਭਾਇਓ, ਅਸੀਂ ਆਪਣਾ ਨਿਭਾਵਾਂਗੇ। ਤੇ ਇਸ ਪਾਸੇ ਬੀਬੀਆਂ ਤੇ ਭੈਣਾਂ ਦਾ ਜਿਹੜਾ ਆਹ ਘਰ ਬਣਨ ਲੱਗਿਆ ਜੀ, ਆਹ ਥੱਲੇ ਬੇਸਮੈਂਟ ਪੱਟਿਆ ਪਿਆ ਜੀ। ਹੁਣ ਸਾਡਾ ਮਸਾਂ ਮੀਂਹ ਪੈਂਦੇ ਕਰਕੇ ਪਾਣੀ ਭਰ ਗਿਆ ਸੀ, ਨੀਂਹ ਪੱਥਰ ਨਹੀਂ ਰੱਖਿਆ। ਤੇ ਇੱਕ ਹਜੇ ਤੱਕ ਸਾਡੇ ਕੋਲੇ ਸਰੀਆ ਹੀ ਨਹੀਂ ਪਹੁੰਚਿਆ, ਜਾਂ ਮਤਲਬ ਉਹ ਚੀਜ਼ਾਂ ਪਹੁੰਚੀਆਂ ਨਹੀਂ ਜਿੰਨੀਆਂ ਲੋੜ ਆ ਇੱਥੇ, ਤੇ ਇਹਦੇ ਕਰਕੇ ਵੀ ਥੋੜੀ ਹਜੇ ਸਾਡੀ ਹਿੰਮਤ ਨਹੀਂ ਪਈ ਇਸ ਘਰ ਦਾ ਨੀਂਹ ਪੱਥਰ ਰੱਖਣ। ਰੁੱਖ ਲਗਾਓ, ਭਵਿੱਖ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।